405 ਬੋਲਾਂਗੇ ਨੇ। 405 ਰੁਪਏ ਬਾਈ ਜੀ।
400 ਤੇ 5 ਰੁਪਈਏ ਇਸ ਟਰਾਲੀ ਦਾ ਰੇਟ ਹੋਇਆ ਮਿੱਤਰੋ। ਅੰਦਰ ਦੀ ਤੂੜੀ ਸੀ, ਜਮਾਂ ਸਾਫ਼ ਤੂੜੀ ਸੀ। ਕਰਦੇ ਹਾਂ ਅਗਲੀ ਟਰਾਲੀ ਦਾ ਰੇਟ ਕਲੀਅਰ ਆਪਾਂ।
ਦੇਖੋ ਵੀਰੋ, ਨਾਲ ਦੀ ਨਾਲ ਕਮੈਂਟ ਕਰੋ
ਅੱਜ ਟਰਾਲੀਆਂ ਦੇ ਨਗ ਥੋੜ੍ਹੇ ਜਿਹੇ ਹਿਸਾਬ ਨਾਲ ਆਏ ਆ। ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ ਸਾਰੇ ਨਗਾਂ ਨੂੰ। ਅਗਲੀ ਟਰਾਲੀ ਵੱਲ ਆਪਾਂ ਮਾਰਦੇ ਨਿਗਾਹ ਕਰਾਂ।
ਕਰਿਆ ਕਰੋ ਲਾਈਕ ਕਮੈਂਟ ਤੇ ਆਪਾਂ ਬੋਲਿਆ ਕਰਾਂਗੇ। ਨਾਨੇ ਬਾਈ ਦੀ ਗੱਲ ਸਹੀ ਹੋਈ ਹੈ।
70, 75, 80, 85, 400, 5, 10, 15, 20, 25, ਬੋਲਣਾ 35, 450 ਬੋਲਾਂਗੇ ਨੇ। ਦੇਖੋ ਜੀ, 450।
450 ਰੁਪਈਆ ਇਸ ਟਰਾਲੀ ਦਾ ਹੋ ਗਿਆ। ਕੱਲ੍ਹ ਨਾਲੋਂ ਰੇਟ ਹਾਈ ਹੁੰਦਾ ਦੀਂਦਾ ਆਇਆ ਨਾ। ਅੱਜ ਟਰਾਲੀਆਂ ਦੇ ਨਗ ਥੋੜ੍ਹੇ ਹਿਸਾਬ ਨਾਲ ਆਏ, ਅੰਦਰ ਦੀ ਤੂੜੀ ਸੀ, 450 ਰੁਪਈਆ ਰੇਟ ਹੋਇਆ ਇਹਦਾ। ਨੈਕਸਟ ਟਰਾਲੀ ਦਾ ਵੇਹਣੇ ਆ ਰੇਟ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
350, 350, 350, 55, 60, 65, 70, 75,
ਨਹੀਂ, ਉਹ ਮੰਗੀ ਕਿਹੜੀ ਜਾਵਾਂ?
ਮੰਡੀ ਕਿਹੜਾ ਜਾਂਦੇ?
80, 85,
ਜਨਰੇਟਰ ਉੱਥੇ ਹੀ ਆ ਸਾਹਮਣੇ।
ਨਹੀਂ ਨਹੀਂ, ਉਰੇ ਆ।
385 ਬੋਲਾਂਗੇ।
ਪੂਰੇ ਨਹੀਂ, ਉੱਥੇ ਹੀ ਆ ਸਾਹਮਣੇ ਗਲੀ ਆਊ ਕਿ ਨਹੀਂ ਉਹ ਆ ਜਨਰੇਟਰ ਸਾਹਮਣੇ ਆ ਤੇ ਉਹ ਗਲੀ ਪੁਰਾਣੇ ਉਹੀ ਮੰਗੀ ਗਿਆ, ਮੰਗੀ ਤੇ ਚੱਕੀ ਉਰੇ ਆ ਤੇ ਉਹ ਨਾਲ ਉਰਲੇ ਪਾਸੇ।
90, 95, 400, 5, 10, 10 ਰੁਪਏ ਬੋਲਦਾ ਕੋਈ। 410 ਰੁਪਏ ਬਾਈ, ਟਰਾਲੀ ਕਿਹਦੀ ਆ?
400 ਤੇ 10 ਰੁਪਈਏ ਅਗਲੀ ਟਰਾਲੀ ਦਾ ਰੇਟ ਆਇਆ। ਇਹ ਵੀ ਅੰਦਰ ਦੀ ਤੂੜੀ ਸੀ, ਜਮਾਂ ਸਾਫ਼ ਤੂੜੀ ਸੀਗੀ। ਅੰਦਰ ਦੀ ਤੇ ਬਾਹਰ ਦੀ ਤੂੜੀ ਦਾ ਫਰਕ ਹੁੰਦਾ ਹੈ ਨਾ। ਬਾਹਰ ਦੀ ਤੂੜੀ ਦਾ ਰੇਟ ਹੋ ਸਕਦਾ 300, 300 ਤੇ ਜਾ ਵੜਦਾ ਜੇ ਖਰਾਬ ਖਰੂਬ ਹੋਵੇ। ਇਹ ਸਾਫ਼ ਤੂੜੀ ਸੀ ਜਮਾਂ। ਅਗਲੀ ਟਰਾਲੀ ਦਾ ਵੇਹਣੇ ਆ ਰੇਟ ਕੀ ਜਾਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।
350 ਰੁਪਿਆ, 350, 54, 60, 65, 70, 75, 80, 85, 90, 95, 400, 5, 10, 15, 415 ਬੋਲਾਂਗੇ। 415 ਬਈ।
400 ਤੇ 15 ਰੁਪਈਏ ਇਹ ਟਰਾਲੀ ਦਾ ਰੇਟ ਹੋਇਆ। ਅੱਜ 400 ਤੋਂ ਉੱਤੇ ਤੁਰਿਆ ਜਾਂਦਾ ਰੇਟ। 450 ਰੁਪਈਆ ਹੁਣ ਤੱਕ ਦਾ, ਜੇ ਹਾਈਐਸਟ ਰੇਟ ਵੇਖੀਏ ਤਾਂ 450 ਰੁਪਈਆ।
ਜ਼ਰੂਰੀ ਤੇ ਬਣੇ ਰਹੋ ਆਪਣੇ ਚੈਨਲ ਦੇ ਨਾਲ। ਬੋਲੀ ਤੋਂ ਬਾਅਦ ਬਾਈ ਲਾਈਵ ਕੱਟ ਕੇ ਨਾ ਜਾਇਓ ਮੇਰਾ ਵੀਰ ਭਰਾ।
ਨਹੀਂ, ਸਹੀ ਗੱਲ ਦੱਸਤੀ ਫਿਰ ਉਹਨੇ ਅਗਲੇ ਨੇ। ਉੱਥੇ ਜੇ ਕਹੋਗੇ ਪਾਣੀ ਛਿੜਕਿਆ, ਹੁਣ ਕਹਿਤਾ ਉਹਨੇ।
ਲੱਤਾਂ ਮਾਰ ਕੇ ਪਾਣੀ ਛਿੜਕ ਕੇ ਲੱਤਾਂ ਲੁੱਤਾਂ ਮਾਰਿਆ।
ਤੂੜੀ ਅੰਦਰ ਦੀ ਆ ਬਾਈ, ਪਾਣੀ ਦਾ ਛਿੱਟਾ ਲੱਗਾ। ਸਹੀ ਗੱਲ ਆ।
ਇਹ ਤਾਂ ਗੱਲ ਸਹੀ ਆ, ਜਿਹੜੀ ਜਾਇਜ਼ ਆ ਉਹਨੇ ਮੂੰਹ ਤੇ ਹੀ ਕਹਿਤੀ।
ਉੱਥੇ ਜਾ ਕੇ ਬਿੰਦਰ ਨੂੰ ਕਹਿ ਚੱਲ ਛਿਲਕੋਰਾ ਮਾਰਦੀ ਆ ਹੈ। 300, 350, 350, 55, 80, 85, 90, 95, 400, 400 ਬੋਲਾਂਗੇ ਨੇ।
ਕੱਲਾ ਦਾਣਾ ਹੀ ਪਾਉਣਾ ਹੈ।
ਲਓ ਬਈ ਮਿੱਤਰੋ, 400 ਰੁਪਈਆ।
10 ਰੁਪਏ ਮਿੱਤਰੋ ਰੇਟ ਹੋ ਗਿਆ ਇਹਦਾ ਬਾਈ 450 ਵਾਲੇ।
ਇੱਕ ਵਾਰੀ ਟਰਾਲੀਆਂ ਦੇ ਨਗਾਂ ਨੂੰ ਨਿਗਾਹ ਮਾਰ ਲਓ। ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ ਆਪਣੇ ਚੈਨਲ ਦੀ, ਵੱਧ ਤੋਂ ਵੱਧ ਸਪੋਰਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅਗਲੀ ਟਰਾਲੀ ਦਾ ਬਣਿਆ ਰੇਟ
ਤੇ ਮੈਂ ਵੀ ਗੱਲ ਹੀ ਕੀਤੀ ਆ। ਨਹੀਂ ਗਰਮੀ ਨਹੀਂ ਬਾਬਾ, ਗੁੱਸਾ ਕੋਈ ਨਹੀਂ ਕਰਨਾ ਆਪਾਂ। ਗੁੱਸਾ ਕਰਕੇ ਕਿੱਥੇ ਜਾਣਾ?
ਆਪਾਂ ਤਾਂ ਬੋਲੀ ਦਿੱਤੀ ਨਹੀਂ।
ਉਹ ਬਾਬਾ, ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ, ਉਹ ਜਾਣਾ ਆਵਾਜ਼ ਮਾਰੀ। ਟਰਾਲੀ ਗਰੀਬ ਵੀਰੇ, ਬਾਹਰ ਦੀ ਅੰਦਰ ਦੀ, ਅੰਦਰ ਦੀ ਤੁਸੀਂ ਬੋਲੋ।
ਲਓ ਬਾਈ ਲਓ।
300 ਰੁਪਿਆ, 350, 60, 65, 70, 75, 80, 85, 90, 390 ਰੁਪਏ, 95, 400, 5, 10, 15, 20 ਬੋਲਾਂਗੇ ਨਾ। 420 ਰੁਪਏ ਬਾਈ ਤੇ
ਹੋ ਗਈ 420 ਕਹਿੰਦੇ, 420 ਹੋ ਗਈ ਬਾਈ।
420 ਰੁਪਈਏ ਹੋ ਗਿਆ ਰੇਟ ਇਹਦਾ।
ਸੱਟਾ ਸੁੱਟਾ ਲਾ ਲਿਓ ਅੱਜ, ਕਹਿੰਦੇ 420 ਆਈ ਜਾਂਦੀ ਆ ਬਾਈ। ਤੇ
ਅੰਦਰ ਦੀ ਤੂੜੀ ਸੀਗੀ, ਜਮਾਂ ਸਾਫ਼ ਤੂੜੀ ਸੀਗੀ। ਅਖੀਰਲੀ ਟਰਾਲੀ ਦਾ ਬਣਿਆ ਰੇਟ ਆਪਣੇ ਕੀ ਜਾਂਦਾ। ਤੇ ਅੱਜ ਤੂੜੀ ਅੰਦਰ ਦੀ ਆਈ ਆ, ਬਾਹਰ ਦੀ ਤੂੜੀ ਨਹੀਂ ਆਈ।
300, 300, 300, 5, 10, 20, 25, 30, 35, 40, 350, 55, 60, 65, 365 ਬੋਲਾਂਗੇ ਨਾ। 365 ਰੁਪਏ ਬਾਈ ਜੀ, ਕਿਹਦੀ ਟਰਾਲੀ ਹੈ?
365 ਰੁਪਈਏ ਟਰਾਲੀ ਦਾ ਰੇਟ ਹੋਇਆ। ਇਹ ਵੀ ਅੰਦਰ ਦੀ ਹੋਈ ਤੂੜੀ ਸੀਗੀ। ਅੱਜ ਜੇ ਨਗਾਂ ਦੀ ਗੱਲ ਕਰੀਏ ਤਾਂ ਨਗ ਮੈਂ ਤੁਹਾਨੂੰ ਗਿਣਤੀ ਮਾਰ ਕੇ ਦੱਸ ਦਿੰਦਾ, 1, 2, 3, 4, 5 ਤੇ 6 ਨਗ ਆ। ਇੱਕ ਤੁਰ ਗਿਆ, 7 ਨਗ ਸੀਗੇ। ਅੱਜ ਥੋੜ੍ਹਾ ਜਿਹਾ ਹਿਸਾਬ ਨਾਲ ਆਈਆਂ ਟਰਾਲੀਆਂ, ਕੱਲ੍ਹ ਜ਼ਿਆਦੇ ਸੀ। ਕੱਲ੍ਹ ਜ਼ਿਆਦੇ ਆਉਣੇ ਕਰਕੇ ਰੇਟ ਤਾਂ ਨੂੰ ਨਹੀਂ ਗਿਆ ਗਾ। ਅੱਜ ਰੇਟ ਬਹੁਤ ਰਿਹਾ ਵੈਸੇ। ਅਤੇ ਜਿਹੜੇ ਭਰਾਵਾਂ ਨੇ ਨੇੜੇ ਦੇ ਪਿੰਡਾਂ ਤੋਂ ਤੂੜੀ ਵੇਚਣੀ ਹੁੰਦੀ, ਉਹ ਵੀ ਲਿਆ ਸਕਦੇ ਆ। 7:30 ਵਜੇ ਬੋਲੀ ਹੁੰਦੀ ਰੋਜ਼। ਸਬਜ਼ੀ ਮੰਡੀ ਦੇ ਨਾਲ ਹੀ ਟਰਾਲੀਆਂ ਲੱਗਦੀਆਂ ਇੱਧਰ ਕੋਟਕਪੂਰੇ ਦੀ ਦਾਣਾ ਮੰਡੀ ਦੇ ਵਿੱਚ। ਅਤੇ ਜਿਨ੍ਹਾਂ ਨੇ ਖਰੀਦਣੀ ਉਹ ਵੀ ਆ ਸਕਦੇ ਨੇੜੇ ਦੇ ਪਿੰਡਾਂ ਤੋਂ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।